ਉਹ ਮੈਂ ਤੁਹਾਨੂੰ ਦੇਖਿਆ, ਇਹ ਦੋਨੋਂ ਬੰਦੇ, ਇੱਕ ਕਾਂਗਰਸ ਦਾ ਸੁਖੀ ਰੰਧਾਵਾ, ਜਿਹਨੇ ਲੋਕਾਂ ਦੀ ਜ਼ਮੀਨ ਗਵਰਨਮੈਂਟ ਦੇ ਨਾਂ ਤੇ ਕਰ ਦਿੱਤੀ ਧਾਰ ਬਲਾਕ ਤੋਂ ਅਠਾਈ ਹਜ਼ਾਰ ਏਕੜ, ਔਰ ਦੂਸਰਾ ਦਿਨੇਸ਼ ਬੱਬੂ ਜਿਹੜਾ ਬੀਜੇਪੀ ਦਾ ਕੈਂਡੀਡੇਟ ਬਣਿਆ, ਜਿਹਨੇ ਇਹ ਕਾਨੂੰਨ ਬਣਾਇਆ ਸੀਗਾ। ਇਹਨਾਂ ਦੋਨਾਂ ਨੂੰ ਰ- ਪੂਰਾ ਕੱਟ ਆਫ ਕਰੋ। ਵੋਟ ਪਾਣੇ ਹੈ ਤੇ ਮੇਰੇ ਵੀਰ, ਇਸ ਵਾਰ ਆਮ ਆਦਮੀ ਪਾਰਟੀ ਨੂੰ ਤੁਹਾਡੀ ਸੇਵਾ ਰੱਜ ਕੇ ਕਰਾਂਗੇ ਤਿੰਨ ਸਾਲ। ਔਰ ਉਹੀ ਹਾਲ ਬੀਜੇਪੀ ਦਾ ਹੈ ਕਿ ਪਹਿਲੇ ਇਹਨਾਂ ਨੇ ਐਮਪੀ ਦਿੱਤਾ ਜਿਹਦਾ ਨਾਂ ਸੀਗਾ ਸਨੀ ਦਿਓਲ ਜੀ, ਉਹ ਵੀ ਵੋਟ ਲੈ ਕੇ ਗਏ, ਪੰਜ ਸਾਲ ਵਾਪਸ ਨਹੀਂ ਆਏ। ਹੁਣ ਜਿਹੜਾ ਕੈਂਡੀਡੇਟ ਖੜਾ ਕੀਤਾ ਦਿਨੇਸ਼ ਬੱਬੂ, ਉਹਨੇ ਜਦੋਂ ਡਿਪਟੀ ਸਪੀਕਰ ਸੀਗਾ, ਲੋਕਾਂ ਦੇ ਘਰ ਗਵਰਨਮੈਂਟ ਦੇ ਨਾਂ ਕਰ ਦਿੱਤੇ, ਜ਼ਮੀਨ ਅਠਾਈ ਹਜ਼ਾਰ ਏਕੜ ਦਾ ਕਾਨੂੰਨ ਪਾਸ ਕਰ ਦਿੱਤਾ।
ਸਰ, ਕੱਲ੍ਹ ਨਰਿੰਦਰ ਮੋਦੀ ਜੀ ਆਏ ਨੇ, ਰੈਲੀ ਕੀਤੀ ਹੈ, ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। ਗੁਰਦਾਸਪੁਰ ਹਲਕੇ ਅ, ਲੋਕ ਸਭਾ ਹਲਕੇ ਵਿੱਚ ਕਿੰਨਾ ਕਾ ਇਫੈਕਟ ਪਏਗਾ ਆਮ ਆਦਮੀ ਪਾਰਟੀ ਨੂੰ?
ਜੋ ਹਾਲਾਤ ਹੈ ਬੀਜੇਪੀ ਦੇ, ਹਰ ਬੰਦਾ ਛੱਡ ਛੱਡ ਕੇ ਅਗਰ ਬੀਜੇਪੀ ਆ ਰਿਹਾ ਨਾ, ਤੇ ਉਸਦਾ ਸਭ ਤੋਂ ਵੱਡਾ ਕਾਰਨ ਹੈ ਅਸ਼ਵਨੀ ਸ਼ਰਮਾ। ਉਹਨੂੰ ਕਿਹਾ ਆਪਣਾ ਘਰ ਠੀਕ ਕਰ, ਕੇਜਰੀਵਾਲ ਸਾਹਿਬ ਦੇ ਬਾਰੇ ਚ ਬਾਅਦ ਚ ਗੱਲ ਕਰ।
ਪ੍ਰੈਜ਼ੀਡੈਂਟ ਬਣਾਇਆ ਹੈ, ਕਿੰਨੀ ਕੁ ਜ਼ਿੰਮੇਵਾਰੀ ਵੱਧ ਗਈ ਹੈ ਸਰ?
ਦੇਖੋ, ਜ਼ਿੰਮੇਵਾਰੀ ਤੇ ਪਹਿਲੇ ਵੀ ਸੀਗੀ। ਜਦੋਂ ਅਸੀਂ ਕਾਰਜਕਰਤਾ ਹੈ ਤੇ ਚਾਹੇ ਕਿਸੇ ਵੀ ਪੋਜੀਸ਼ਨ ਤੇ ਬੈਠੇ ਹਾਂ, ਕਾਰਜਕਰਤਾ ਤਾਂ ਕਾਰਜਕਰਤਾ ਹੀ ਹੈ। ਪਹਿਲੇ ਵੀ ਲੋਕਾਂ ਦੀ ਸੇਵਾ ਕਰਨੀ ਸੀ, ਹੁਣ ਅਗਰ ਵਾਈਸ ਪ੍ਰੈਜ਼ੀਡੈਂਟ ਬਣਾ ਤਾ ਪੰਜਾਬ ਦਾ ਤੇ ਹੁਣ ਵੀ ਉਹੀ ਸੇਵਾ ਕਰਨੀ ਹੈ। ਬਟ ਸਭ ਤੋਂ ਪਹਿਲੇ ਤਾਂ ਮੇਰੇ ਮੇਰੀ ਸਾਰੀ ਲੀਡਰਸ਼ਿਪ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਇਹ ਜ਼ਿੰਮੇਵਾਰੀ ਵਾਸਤੇ। ਉਹਨਾਂ ਨੂੰ ਯਕੀਨ ਦਿਲਾਉਣਾ ਕਿ ਸੌ ਪਰਸੈਂਟ ਉਹਨਾਂ ਦੀ ਉਮੀਦਾਂ ਤੇ ਪੂਰੇ ਉਤਰਾਂਗੇ। ਮੇਰੀ ਇਹ ਸਿਰਫ ਇੱਕੋ ਹੀ ਬੇਨਤੀ ਹੈਗੀ ਹੈ ਮੇਰੇ ਸਾਰੇ ਵਿਊਅਰ ਜਿਹੜੇ ਵੀ ਤੁਹਾਡੇ ਚੈਨਲ ਤੇ ਤੁਹਾਨੂੰ ਮੈਨੂੰ ਦੇਖ ਰਹੇ ਨੇ ਜਾਂ ਸੁਣ ਰਹੇ ਨੇ, ਕਿ ਆਮ ਆਦਮੀ ਪਾਰਟੀ ਇੱਕ ਇੱਦਾਂ ਦੀ ਪਾਰਟੀ ਹੈ ਜਿਹੜਾ ਜੋ ਕਹਿੰਦੀ ਹੈ ਉਹ ਕਰਦੀ ਹੈ। ਉਹਨਾਂ ਨੇ ਜੋ ਕੁਝ ਕਿਹਾ, ਚਾਹੇ ਬਿਜਲੀ ਹੋਏ, ਚਾਹੇ ਉਹ ਅ, ਸੁਰੱਖਿਆ ਦਾ ਮੈਟਰ ਹੋਏ, ਲੇਡੀਜ਼ ਦਾ ਮੈਟਰ ਹੋਏ, ਕੋਈ ਐਜੂਕੇਸ਼ਨ ਦਾ ਮੈਟਰ ਹੋਏ, ਸਾਰੇ ਪੂਰੇ ਕੀਤੇ। ਜਿਹੜੇ ਰਹਿ ਗਏ ਨੇ ਆਉਣ ਵਾਲੇ ਤਿੰਨ ਸਾਲ 'ਚ ਪੂਰੇ ਹੋਣਗੇ। ਦੂਸਰੀ ਤਰਫ ਤੁਹਾਡੇ ਕੋਲ ਕਾਂਗਰਸ ਔਰ ਬੀਜੇਪੀ ਹੈ, ਜਿਨ੍ਹਾਂ ਨੇ ਪਿਛਲੇ ਪਚੱਤਰ ਸਾਲ ਤੁਸੀਂ ਵੋਟ ਪਾਏ। ਕਾਂਗਰਸ ਨੇ ਵੀ ਬਹੁਤ ਵਾਅਦੇ ਕੀਤੇ, ਘਰ ਘਰ ਨੌਕਰੀ ਦਿਆਂਗੇ, ਲੋਕ ਕਿਸਾਨਾਂ ਦਾ ਲੋਨ ਮਾਫ ਕਰਾਂਗੇ, ਟੈਲੀਫੋਨ ਦਿਆਂਗੇ, ਜੇ ਕਰਾਂਗੇ ਉਹ ਕਰਾਂਗੇ, ਕੁਛ ਨਹੀਂ ਦਿੱਤਾ, ਰਾਜ ਕਰਕੇ ਚਲੇ ਗਏ। ਉਹੀ ਹਾਲ ਬੀਜੇਪੀ ਦਾ ਹੈ ਕਿ ਪਹਿਲੇ ਇਹਨਾਂ ਨੇ ਐਮਪੀ ਦਿੱਤਾ ਜਿਹਦਾ ਨਾਂ ਸੀਗਾ ਸਨੀ ਦਿਓਲ ਜੀ, ਉਹ ਵੀ ਵੋਟ ਲੈ ਕੇ ਗਏ, ਪੰਜ ਸਾਲ ਵਾਪਸ ਨਹੀਂ ਆਏ। ਹੁਣ ਜਿਹੜਾ ਕੈਂਡੀਡੇਟ ਖੜਾ ਕੀਤਾ ਦਿਨੇਸ਼ ਬੱਬੂ, ਉਹਨੇ ਜਦੋਂ ਡਿਪਟੀ ਸਪੀਕਰ ਸੀਗਾ, ਲੋਕਾਂ ਦੇ ਘਰ ਗਵਰਨਮੈਂਟ ਦੇ ਨਾਂ ਕਰ ਦਿੱਤੇ, ਜ਼ਮੀਨ ਅਠਾਈ ਹਜ਼ਾਰ ਏਕੜ ਦਾ ਕਾਨੂੰਨ ਪਾਸ ਕਰ ਦਿੱਤਾ। ਉਹੀ ਕਾਨੂੰਨ ਜਿਹੜਾ ਦਿਨੇਸ਼ ਬੱਬੂ ਨੇ ਐਜ਼ ਏ ਡਿਪਟੀ ਸਪੀਕਰ ਪਾਸ ਕੀਤਾ, ਧਾਰ ਬਲਾਕ ਤੋਂ ਅਠਾਈ ਹਜ਼ਾਰ ਏਕੜ ਜਿਹੜੀ ਜ਼ਮੀਨ ਜਿਹਦੇ ਤੇ ਲੋਕ ਅੰਗਰੇਜ਼ਾਂ ਦੇ ਟਾਈਮ ਤੇ ਬੈਠੇ ਸੀ। ਅੰਗਰੇਜ਼ਾਂ ਦਾ ਉੱਨੀ ਸੌ ਚਾਰ ਦਾ ਐਕਟ ਸੀਗਾ, ਉਹਨਾਂ ਨੇ ਬੋਲਿਆ ਇਹਨਾਂ ਨੂੰ ਕੋਈ ਟੱਚ ਨਹੀਂ ਕਰ ਸਕਦਾ, ਇਹ ਸਰਕਾਰੀ ਜ਼ਮੀਨ ਤੇ ਬੈਠੇ ਨੇ, ਇਹ ਬੈਠੇ ਰਹਿਣਗੇ। ਲੇਕਿਨ ਸਾਡੇ ਜਿਹੜੇ ਦਿਨੇਸ਼ ਬੱਬੂ, ਜਿਨ੍ਹਾਂ ਨੇ ਵੋਟ ਪਾਏ, ਉਹਨਾਂ ਦੀ ਜ਼ਮੀਨ ਦਾ ਕਾਨੂੰਨ ਪਾਸ ਕਰਤਾ ਕਿ ਸਰਕਾਰੀ ਜ਼ਮੀਨ ਤੇ ਜੋ ਵੀ ਬੈਠਿਆ ਗਵਰਨਮੈਂਟ ਦੇ ਨਾਂ ਤੇ ਹੋ ਜਾਏਗੀ। ਉਹ ਜਦੋਂ ਸਰਕਾਰ ਆਈ ਕਾਂਗਰਸ ਦੀ, ਡਿਪਟੀ ਚੀਫ ਮਿਨਿਸਟਰ ਜਿਹੜਾ ਹੁਣ ਕਾਂਗਰਸ ਕਾਂਗਰਸ ਦਾ ਕੈਂਡੀਡੇਟ ਹੈ ਸੁਖੀ ਰੰਧਾਵਾ ਜੀ, ਇਹਨਾਂ ਨੇ ਧਾਰ ਬਲਾਕ, ਸਿਰਫ ਪੰਜਾਬ ਵਿੱਚ ਧਾਰ ਬਲਾਕ, ਮੈਂ ਫਿਰ ਕਹਿ ਰਿਹਾ, ਸਿਰਫ ਧਾਰ ਬਲਾਕ ਦੀ ਅਠਾਈ ਹਜ਼ਾਰ ਜ਼ਮੀਨ ਸਰਕਾਰੀ, ਜਿੱਥੇ ਲੋਕ ਦੋ ਸੌ ਦੋ ਸੌ ਸਾਲ ਤੇ ਬੈਠੇ ਤੇ, ਕਾਂਗਰਸ ਗਵਰਨਮੈਂਟ ਨੇ ਉਹ ਗਵਰਨਮੈਂਟ ਦੇ ਨਾਂ ਤੇ ਕਰ ਦਿੱਤੀ। ਮੈਂ ਇਹ ਪੁੱਛਣਾ ਚਾਹਨਾ ਔਰ ਲੋਕਾਂ ਨੂੰ ਜਿਹੜੇ ਤੁਹਾਡੇ ਵਿਊਅਰ ਨੇ ਕਿ ਜਦੋਂ ਕਾਂਗਰਸ ਸਰਕਾਰ ਨੇ ਇਹ ਡਿਪਟੀ ਚੀਫ ਮਿਨਿਸਟਰ ਦਾ ਲੋਕਾਂ ਦੇ ਬਾਰੇ 'ਚ ਨਹੀਂ ਸੋਚਿਆ, ਉਹ ਵੀ ਸਿਰਫ ਗੁਰਦਾਸਪੁਰ ਡਿਸਟ੍ਰਿਕਟ, ਪੂਰੇ ਪੰਜਾਬ 'ਚ ਕੋਈ ਇਹ ਐਕਟ ਲਾਗੂ ਨਹੀਂ ਹੈ, ਨਾ ਕਿਸੇ ਹੋਣ ਦੇ ਦੇਣਾ। ਜਿਹੜੇ ਗਰੀਬ ਮੀ ਵਿਚਾਰੇ ਗਰੀਬ ਔਰ ਰਿਸੋਰਸਫੁਲ ਨਹੀਂ ਹੈ, ਸਾਡੇ ਕਿਸਾਨ, ਸਾਡੇ ਰਾਜਪੂਤ ਭਰਾ, ਸਾਡੇ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬ ਜਿੰਨੇ ਵੀ ਬਾਕੀ ਉੱਥੇ ਬੈਠੇ ਸੀ, ਅੱਜ ਘਰ ਬਗੈਰ ਹੋ ਗਏ ਨੇ, ਜ਼ਮੀਨ ਦੇ ਬਗੈਰ ਹੋ ਗਏ ਨੇ। ਇਨ ਦੋਨਾਂ ਦੀ ਮਿਹਰਬਾਨੀ ਨਾਲ, ਇੱਕ ਦਿਨੇਸ਼ ਬੱਬੂ ਔਰ ਦੂਸਰਾ ਸੁਖੀ ਰੰਧਾਵਾ। ਮੈਂ ਇੱਕ ਲੋਕਾਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਬੰਦਿਆਂ ਨੂੰ ਅਸੀਂ ਵੋਟ ਪਾਈਏ ਕਿਉਂ? ਅਗਰ ਇਹ ਮੰਗਦੇ ਵੀ ਹੈ ਨਾ ਤੇ ਇਹਨਾਂ ਨੂੰ ਬੋਲੋ ਜੋ ਕੁਝ ਕੀਤਾ ਪਹਿਲੇ ਉਹ ਵਾਪਸ ਕਰੋ, ਉਹਦੇ ਬਾਅਦ ਸੋਚਾਂਗੇ ਤੁਹਾਡੇ ਬਾਰੇ 'ਚ। ਔਰ ਦੂਸਰੀ ਤਰਫ ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਣਾ, ਇਹ ਮੇਰਾ ਖੁਦ ਦਾ ਕਹਿਣਾ ਨਹੀਂ ਹੈਗਾ, ਆਮ ਆਦਮੀ ਪਾਰਟੀ ਮੇਰੇ ਬਹੁਤ ਹੀ ਹਿੰਮਤ ਵਾਲੇ ਔਰ ਮਜ਼ਬੂਤ ਡਿਪ ਚੀਫ ਮਿਨਿਸਟਰ ਸਰਦਾਰ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ ਸਾਡੇ ਸੁਪਰੀਮੋ, ਉਹਨਾਂ ਦਾ ਇੱਕੋ ਹੀ ਹੈ ਕਹਿਣਾ ਸੀਗਾ, ਕਰਪਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ। ਮੈਂ ਯਕੀਨ ਨਾਲ ਕਹਿਣਾ, ਜੋ ਅਫਸਰ ਪੰਜਾਬ ਵਿੱਚ ਕੰਮ ਕਰ ਰਿਹਾ ਗਵਰਨਮੈਂਟ 'ਚ ਜਾਂ ਕਿਸੇ ਵੀ ਡਿਪਾਰਟਮੈਂਟ 'ਚ, ਉਹ ਮੇਰੇ ਲੋਕਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਦੇ ਤੁਹਾਡਾ ਕੰਮ ਕੋਈ ਇੱਦਾਂ ਦਾ ਅਫਸਰ ਹੋਏ ਜਿਹੜਾ ਤੁਹਾਡਾ ਕੰਮ ਰੋਕ ਕੇ ਬੈਠਾ ਹੈ ਔਰ ਪੈਸੇ ਤੁਹਾਡੇ ਤੋਂ ਮੰਗ ਰਿਹਾ ਹੋਏ, ਉੱਥੇ ਹੀ ਕੰਮ ਛੱਡੋ, ਫਾਈਲ ਵੀ ਉੱਥੇ ਛੱਡੋ, ਮੇਰੇ ਕੋਲ ਆ ਜਾਓ। ਮੈਂ ਯਕੀਨ ਨਾਲ ਕਹਿਣਾ ਤੁਹਾਡਾ ਕੰਮ ਵੀ ਹੋਏਗਾ ਬਗੈਰ ਇੱਕ ਰੁਪਇਆ ਦਿੱਤੇ, ਬਗੈਰ ਇੱਕ ਰੁਪਇਆ ਦਿੱਤੇ। ਆਦਮੀ ਗਰੀਬ ਹੋਏ, ਅਮੀਰ ਹੋਏ, ਬੜਾ ਹੈ, ਛੋਟਾ ਹੈ, ਬਿਜ਼ਨਸਮੈਨ ਹੋਏ, ਕੋਈ ਵੀ ਹੋਏ, ਉਹ ਅਫਸਰ ਦੀ ਜਗ੍ਹਾ ਕਿੱਥੇ ਹੋਏਗੀ? ਜੇਲ੍ਹ ਵਿੱਚ। ਇਹ ਮੈਂ ਫਿਰ ਗਾਰੰਟੀ ਦੇ ਰਿਹਾ ਤੁਹਾਨੂੰ as a Aam Aadmi Party vice president Punjab ਕਿ ਤੁਹਾਡੇ ਨਾਲ ਪੂਰਾ ਇਨਸਾਫ ਹੋਏਗਾ, ਸੌ ਟਕਾ ਸੌ ਪਰਸੈਂਟ ਤੁਹਾਡਾ ਕੰਮ ਹੋਏਗਾ ਕਰਪਸ਼ਨ ਫ੍ਰੀ। ਔਰ ਮੇਰੀ ਇੱਕੋ ਹੀ ਅਪੀਲ ਹੈ ਫਾਈਨਲੀ ਕਿ ਤੁਸੀਂ ਸੁਖੀ ਰੰਧਾਵਾ ਜੀ ਨੂੰ ਵੀ ਦੇਖ ਲਿਆ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਗਵਰਨਮੈਂਟ ਦੇ ਨਾਂ ਤੇ ਕਰ ਦਿੱਤੀਆਂ ਜਦੋਂ ਉਹ as a deputy chief minister ਸੀਗਾ। ਦਿਨੇਸ਼ ਬੱਬੂ ਨੂੰ ਵੀ ਦੇਖ ਲਿਆ, ਜਿਹਨੇ ਜਦੋਂ ਡਿਪਟੀ ਸਪੀਕਰ ਸੀਗਾ ਉਹ ਕਾਨੂੰਨ ਪਾਸ ਕਰਤਾ ਜਿਹੜਾ ਲੋਕਾਂ ਦੀ ਜ਼ਮੀਨ ਛੀਨਣ ਵਾਲਾ ਹੋਏ। ਔਰ ਹੁਣ ਦੂਸਰੀ ਤਰਫ ਕਲਸੀ ਜੀ ਨੇ, ਜਿਹੜਾ ਹੋਣਹਾਰ ਮੁੰਡਾ ਹੈ, ਅੱਜ ਚੌਂਤੀ ਪੈਂਤੀ ਛੱਤੀ ਸਾਲ ਦਾ ਮੁੰਡਾ ਹੈ, ਜਿਹੜਾ ਐਮਐਲਏ ਬਟਾਲਾ ਚੁਣਿਆ, ਬਟਾਲਾ ਦੀ ਉਹਨੇ ਨੁਹਾਰ ਬਦਲ ਦਿੱਤੀ ਹੈ। ਜਿਹੜੇ ਕੰਮ ਬਟਾਲਾ 'ਚ ਪਿਛਲੇ ਤੀਹ ਤੀਹ ਪੈਂਤੀ ਸਾਲ ਤੋਂ ਨਹੀਂ ਹੋਏ, ਉਹਨੇ ਕਰਵਾ ਦਿੱਤੇ। ਰਹਿਣ ਵਾਲਾ ਟਾਈਮ ਹੈ, ਤਿੰਨ ਸਾਲ ਬਾਕੀ ਨੇ ਗਵਰਨਮੈਂਟ ਦੇ, ਅਸੀਂ ਜਿਹੜਾ ਕੋਈ ਕੰਮ ਰਹਿ ਗਿਆ ਉਹ ਵੀ ਪੂਰਾ ਕਰਾਂਗੇ। ਇੱਕੋ ਹੀ ਬੇਨਤੀ ਹੈਗੀ ਹੈ ਹੁਣ ਕਿ ਇਸ ਵਾਰ ਇੱਕ ਰਿਕਾਰਡ ਬਣਾਓ, ਤੇਰਾਂ ਜ਼ੀਰੋ ਦੀ ਲੀਡ ਨਾਲ ਪੰਜਾਬ 'ਚੋਂ ਆਮ ਆਦਮੀ ਪਾਰਟੀ ਨੂੰ ਜਿਤਾਓ ਔਰ ਸ਼ੈਰੀ ਕਲਸੀ ਨੂੰ ਲੋਕ ਸਭਾ ਗੁਰਦਾਸਪੁਰ 'ਚੋਂ ਸਭ ਤੋਂ ਵੱਡੀ ਲੀਡ ਨਾਲ, ਸਭ ਤੋਂ ਵੱਡੀ ਲੀਡ ਨਾਲ ਜਿਤਾਓ। ਔਰ ਮੈਂ ਜਿਹੜੇ ਲੋਕੀ ਕਹਿੰਦੇ ਨੇ ਮੈਂ ਕਾਂਗਰਸੀ ਹਾਂ, ਮੈਂ ਬੀਜੇਪੀ ਵਾਲਾ, ਓਏ ਕੋਈ ਕਾਂਗਰਸ ਕੋਈ ਧਰਮ ਨਹੀਂ ਹੈ ਤੁਹਾਡਾ, ਕਾਂਗਰਸ ਬੀਜੇਪੀ ਕੋਈ ਧਰਮ ਨਹੀਂ ਹੈ, ਕੋਈ ਹੋਰ ਪਾਰਟੀ ਧਰਮ ਨਹੀਂ ਹੈ। ਧਰਮ ਸਾਡਾ ਇਹ ਹੈ ਕਿ ਜਿਹੜੀ ਪਾਰਟੀ ਚੰਗਾ ਕੰਮ ਕਰਦੀ ਹੈ ਉਹ ਸਾਡਾ ਧਰਮ ਹੈ, ਅਸੀਂ ਉਹਨੂੰ ਵੋਟ ਪਾਵਾਂਗੇ।
ਸਰ, ਕੱਲ੍ਹ ਨਰਿੰਦਰ ਮੋਦੀ ਜੀ ਆਏ ਨੇ, ਰੈਲੀ ਕੀਤੀ ਆ, ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। ਗੁਰਦਾਸਪੁਰ ਲੋਕ ਸਭਾ ਹਲਕੇ ਵਿੱਚ ਕਿੰਨਾ ਕਾ ਇਫੈਕਟ ਪਏਗਾ ਆਮ ਆਦਮੀ ਪਾਰਟੀ ਨੂੰ?
ਵੱਡਾ ਰਸ਼ ਮਿਲਿਆ, ਦਸ ਹਜ਼ਾਰ ਤੇ ਪੁਲਿਸ ਦੇ ਬੱਚੇ ਸੀ। ਔਰ ਦੂਸਰਾ Hoshiarpur district, Pathankot district, Amritsar district, Gurdaspur, ਮੈਨੂੰ ਇਹ ਦੱਸ ਚਾਰ ਜਗ੍ਹਾ ਪੂਰਾ ਅੱਧਾ ਪੰਜਾਬ ਸੀਗਾ ਜਿੱਥੋਂ ਦੇ ਕੈਂਡੀਡੇਟ ਸੀਗੇ। ਉਹਦੇ ਬਾਅਦ ਤੇ ਰਸ਼ ਦੀ ਗੱਲ ਕਰਦੇ ਹੋ, ਰਸ਼ ਦੇਖਣਾ ਤੇ ਕੱਲ੍ਹ ਸ਼ਾਮ ਨੂੰ ਦੇਖਣਾ ਸੀ ਸ਼ੈਰੀ ਕਲਸੀ ਦਾ ਬਟਾਲਾ ਵਿੱਚ ਇੱਕ ਕਿਲੋਮੀਟਰ ਤੱਕ ਲਾਈਨਾਂ ਲੱਗੀਆਂ ਹੋਈਆਂ ਤੇ ਇੱਕ ਕਿਲੋਮੀਟਰ ਤੱਕ ਕਿਤੇ ਕੈਮਰਾ ਜ਼ੂਮ ਕਰਕੇ ਦਿਖਦੇ ਤੁਹਾਨੂੰ ਲੱਖਾਂ 'ਚ ਬੰਦੇ ਮਿਲਨੇ ਸੀਗੇ। ਉਹ ਸਾਡੇ ਚੀਫ ਮਿਨਿਸਟਰ ਸਾਹਿਬ ਦਾ ਰੈਲੀ ਸੀਗੀ ਤੇ ਉਹ ਹੁੰਦਾ ਰਸ਼। ਰਸ਼ ਤੇ ਬੰਦਾ ਦਿਲੋਂ ਜਿਹੜਾ ਆ ਕੇ ਗਰਮੀ 'ਚ ਬੈਠੇ, ਕੋਈ ਪੱਖੇ ਨਹੀਂ ਸੀਗੇ, ਕੁਛ ਨਹੀਂ ਸੀਗੇ, ਪਰ ਲੋਕਾਂ ਦਾ ਜਿਹੜਾ ਦਿਲੋਂ ਚਾਅ ਸੀਗਾ ਕਿ ਨਹੀਂ, ਇਸ ਵਾਰ ਅਸੀਂ ਆਮ ਆਦਮੀ ਪਾਰਟੀ ਨੂੰ ਪੰਜਾਬ ਵਿੱਚ ਪੂਰੀ ਮਜ਼ਬੂਤੀ ਦੇਣੀ ਹੈ। ਔਰ ਚੀਫ ਮਿਨਿਸਟਰ ਸਾਹਿਬ ਕਹਿ ਕੇ ਗਏ ਸਟੇਜ ਤੋਂ ਕਿ ਕੋਈ ਕਰਪਸ਼ਨ ਵੀ ਟੋਲਰੇਟ ਨਹੀਂ ਹੋਏਗੀ ਕਿਸੇ ਵੀ ਹਾਲਤ ਸੇ। ਮੈਂ ਕਹਿ ਰਿਹਾ ਅੱਜ ਬਾਕੀ ਪਾਰਟੀਆਂ ਦਾ ਰਾਜ ਹੈ, ਕਰਪਸ਼ਨ ਦੀ ਕੋਈ ਲਿਮਟ ਨਹੀਂ ਹੈ, ਮਹਿੰਗਾਈ ਦੀ ਕੋਈ ਲਿਮਟ ਨਹੀਂ ਹੈ, ਕੋਈ ਚੀਜ਼ ਵੀ ਸਿਰ ਦੇ ਉੱਤੋਂ ਜਾ ਰਹੀ ਹੈ, ਪੈਟਰੋਲ ਹੋਏ, ਗੈਸ ਹੋਏ, ਸਾਰਾ। ਸਿਰਫ ਇੱਕ ਆਮ ਆਦਮੀ ਪਾਰਟੀ ਹੈ ਜਿਹੜੇ ਲੋਕਾਂ ਦੀ ਹਿੱਤ ਦੀ, ਸਟੇਟ ਦੀ ਹਿੱਤ ਦੀ ਗੱਲ ਕਰਦੀ ਹੈ।
ਲੇਕਿਨ ਅਸ਼ਵਨੀ ਸ਼ਰਮਾ ਜੀ ਦਾ ਕਹਿਣਾ ਹੈ ਕਿ ਜਿਹੜੇ ਕੇਜਰੀਵਾਲ ਜੀ ਆ, ਉਹ ਵੀਹ ਦਿਨ ਦੀ ਸਿਰਫ ਛੁੱਟੀ ਵਾਸਤੇ ਆਏ ਨੇ, ਭ੍ਰਸ਼ਟਾਚਾਰੀ ਨੇ, ਇੱਕ ਤਰੀਕ ਉਹਨਾਂ ਨੂੰ ਫੇਰ ਅੰਦਰ ਜਾਣਾ ਪਏਗਾ। ਉਸ 'ਤੇ ਤੁਹਾਡਾ ਕੀ ਕਹਿਣਾ?
ਦੇਖੋ, ਅਸ਼ਵਨੀ ਸ਼ਰਮਾ ਦੀ ਗੱਲ ਛੱਡ ਦਿਓ, ਜਿਹਨੇ ਪੂਰੀ ਬੀਜੇਪੀ ਬਰਬਾਦ ਕਰਤੀ ਹੈ ਪੰਜਾਬ 'ਚ।
ਅੱਜ ਜੋ ਹਾਲਾਤ ਹੈ ਬੀਜੇਪੀ ਦੇ, ਹਰ ਬੰਦਾ ਛੱਡ ਛੱਡ ਕੇ ਅਗਰ ਬੀਜੇਪੀ ਆ ਰਿਹਾ ਨਾ, ਤੇ ਉਸਦਾ ਸਭ ਤੋਂ ਵੱਡਾ ਕਾਰਨ ਹੈ ਅਸ਼ਵਨੀ ਸ਼ਰਮਾ। ਉਹਨੂੰ ਕਿਹਾ ਆਪਣਾ ਘਰ ਠੀਕ ਕਰ, ਕੇਜਰੀਵਾਲ ਸਾਹਿਬ ਦੇ ਬਾਰੇ ਚ ਬਾਅਦ ਚ ਗੱਲ ਕਰ।
ਬੀਜੇਪੀ ਦਾ ਨਾਰਾ ਜਿਹੜਾ ਅਬ ਕੀ ਬਾਰ ਚਾਰ ਸੌ ਪਾਰ, ਕਿਆ ਲੱਗਦਾ ਕਿ ਚਾਰ ਸੌ ਪਾਰ ਕਰਨਗੇ?
ਮੈਨੂੰ ਇਹ ਤੇ ਨਹੀਂ ਪਤਾ ਉਹਨਾਂ ਦਾ ਕੀ ਹੋਇਆ ਨਾਰਾ ਹੈ, ਲੇਕਿਨ ਮੈਂ ਇੰਨਾ ਕਹਿ ਦੇਣਾ, ਪੰਜਾਬ 'ਚ ਤੇਰਾਂ ਜ਼ੀਰੋ ਦੀ ਲੀਡ ਨਾਲ ਆਮ ਆਦਮੀ ਪਾਰਟੀ ਇਸ ਵਾਰ ਜਿੱਤ ਰਹੀ ਹੈ। ਇੱਕੋ ਹੀ ਸੰਦੇਸ਼ ਹੈ, ਪਚੱਤਰ ਸਾਲ ਤੁਸੀਂ ਬੀਜੇਪੀ, ਕਾਂਗਰਸ, ਅਕਾਲੀ ਦਲ ਦੇਖ ਲਏ, ਹੁਣ ਆਮ ਆਦਮੀ ਪਾਰਟੀ ਨੂੰ ਵੋਟ ਪਾਓ। ਤੁਸੀਂ ਦੇਖ ਲਿਆ ਦੋ ਸਾਲ 'ਚ ਕੀ ਕੰਮ ਹੋਏ ਨੇ। ਹਰ ਗਰੀਬ ਪਰਿਵਾਰ ਨੂੰ ਔਰ ਹਰ ਉਹ ਪਰਿਵਾਰ ਜਿਹਨੂੰ ਜ਼ਰੂਰਤ ਹੈ, ਉਹਦੇ ਵਾਸਤੇ ਜਿਹੜੇ ਕੰਮ ਹੋਣੇ ਚਾਹੀਦੇ ਨੇ, ਉਹ ਆਮ ਆਦਮੀ ਪਾਰਟੀ ਨੇ ਦੋ ਸਾਲ 'ਚ ਕੀਤੇ ਨੇ। ਜਿਹੜਾ ਲੇਡੀਜ਼ ਦਾ ਰਹਿ ਗਿਆ ਇੱਕ ਇੱਕ ਹਜ਼ਾਰ ਰੁਪਇਆ ਪਾਉਣ ਵਾਲਾ, ਉਹ ਵੀ ਥੋੜ੍ਹੇ ਦਿਨਾਂ ਤੱਕ ਪੈ ਜਾਏਗਾ। ਅਸੀਂ ਤੁਹਾਡੇ ਤੋਂ ਵੋਟ ਮੰਗਣ ਨਹੀਂ ਆਵਾਂਗੇ ਐਮਐਲਏ ਦੇ ਟਾਈਮ ਤੇ, ਉਹਦੇ ਪਹਿਲੇ ਇਹ ਲੋਕਾਂ ਦੇ, ਮੇਰੇ ਭੈਣਾਂ, ਮੇਰੀਆਂ ਮਾਤਾ, ਉਹਨਾਂ ਦੇ ਅਕਾਊਂਟ ਵਿੱਚ ਇਹ ਪੈਸਾ ਚਲਾ ਜਾਏਗਾ। ਇਹ ਗਾਰੰਟੀ ਹੈ ਅਰਵਿੰਦ ਕੇਜਰੀਵਾਲ ਜੀ ਦੀ ਔਰ ਸਾਡੇ ਮਾਨਨੀय ਚੀਫ ਮਿਨਿਸਟਰ ਸਰਦਾਰ ਭਗਵੰਤ ਮਾਨ ਜੀ ਦੀ, ਇਹ ਆਨਰ ਹੋਏਗੀ। ਸਿਰਫ ਇੰਨੀ ਰਿਕੁਐਸਟ ਕਰਾਂਗਾ, ਅਪੀਲ ਕਰਾਂਗਾ ਸਾਰੇ ਮੇਰੇ ਵੋਟਰ ਭੈਣ ਭਰਾ ਜਿਹੜੇ ਮੈਨੂੰ ਥੋੜ੍ਹਾ ਵੀ ਪਿਆਰ ਕਰਦੇ ਨੇ, ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਉਹ ਮੈਂ ਤੁਹਾਨੂੰ ਦੇਖਿਆ ਇਹ ਦੋਨੋਂ ਬੰਦੇ, ਇੱਕ ਕਾਂਗਰਸ ਦਾ ਸੁਖੀ ਰੰਧਾਵਾ ਜਿਹਨੇ ਲੋਕਾਂ ਦੀ ਜ਼ਮੀਨ ਗੌਰਮੈਂਟ ਦੇ ਨਾਂ ਤੇ ਕਰ ਦਿੱਤੀ ਧਾਰ ਬਲਾਕ ਤੋਂ ਅਠਾਈ ਹਜ਼ਾਰ ਏਕੜ, ਔਰ ਦੂਸਰਾ ਦਿਨੇਸ਼ ਬੱਬੂ ਜਿਹੜਾ ਬੀਜੇਪੀ ਦਾ ਕੈਂਡੀਡੇਟ ਬਣਿਆ, ਜਿਹਨੇ ਇਹ ਕਾਨੂੰਨ ਬਣਾਇਆ ਸੀਗਾ। ਇਹਨਾਂ ਦੋਨਾਂ ਨੂੰ ਰ- ਪੂਰਾ ਕੱਟ ਆਫ ਕਰੋ, ਪੂਰਾ ਰਾਈਟ ਆਫ ਕਰੋਗੇ, ਇਹਨਾਂ ਨੂੰ ਵੋਟ ਨਹੀਂ ਪਾਣੇ। ਵੋਟ ਪਾਣੇ ਹੈ ਤੇ ਮੇਰੇ ਵੀਰ ਇਸ ਵਾਰ ਆਮ ਆਦਮੀ ਪਾਰਟੀ ਨੂੰ ਤੁਹਾਡੀ ਸੇਵਾ ਰੱਜ ਕੇ ਕਰਾਂਗੇ ਤਿੰਨ ਸਾਲ, ਔਰ ਇਹਦੇ ਬਾਅਦ 'ਚ ਵੀ ਤੁਹਾਡਾ ਆਸ਼ੀਰਵਾਦ ਰਿਹਾ ਤੇ ਤੁਹਾਡੀ ਸੇਵਾ 'ਚ ਹਮੇਸ਼ਾ ਰਹਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਅ, ਅੱਜ ਇੰਟਰਵਿਊ ਵਾਸਤੇ। ਔਰ ਮੈਂ ਸੈਵਨ ਸੀ ਨੂੰ ਅ, ਵੀ ਇਨਸ਼ੋਰ ਕਰਾਂਗਾ ਕਿ ਜੋ ਮੈਂ ਕਹਿ ਰਿਹਾ, ਮੈਂ ਇਹ ਤੁਹਾਡੇ ਚੈਨਲ ਤੇ ਕਹਿ ਰਿਹਾ, ਮੈਂ ਇਹਨੂੰ ਸੌ ਟਕਾ ਮੰਨਾਂਗਾ ਔਰ ਇੰਪਲੀਮੈਂਟ ਕਰਾਂਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।